ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜਿੱਥੇ ਕਦੇ ਸੋਨੇ ਦੀ ਚਮਕ ਨੇ ਸਾਰੇ ਸ਼ਹਿਰ ਨੂੰ ਪਾਗਲ ਕਰ ਦਿੱਤਾ ਸੀ। ਤੁਸੀਂ ਇਸ ਵੀਡੀਓ ਵਿੱਚ ਦੇਖੋਗੇ ਉਹ ਪੁਰਾਣੇ ਮਾਈਨਿੰਗ ਟੂਲਸ, ਸੋਨੇ ਦੀਆਂ ਕਹਾਣੀਆਂ ਤੇ ਸਭ ਤੋਂ ਵਧੀਆ ਤੁਸੀਂ ਖੁਦ ਸੋਨਾ ਲੱਭਣ ਦੀ ਕੋਸ਼ਿਸ਼ ਕਰ ਸਕਦੇ ਹੋ। ਤਾਂ ਆਓ ਮਿਲ ਕੇ ਝਾਤ ਮਾਰੀਏ ਇੱਕ ਸੋਨੇ ਦੇ ਸਫ਼ਰ ਤੇ। ਚਲੋ ਚੱਲੀਏ।
ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਏਕਮਜੋਤ ਸਿੰਘ ਤੇ ਅੱਜ ਆਪਾਂ ਆਏ ਹਾਂ ਸੋਨੇ ਦੇ ਸ਼ਹਿਰ Gympie। ਇਹ ਸ਼ਹਿਰ 'ਚ ਅਠਾਰਾਂ ਸੌ ਸਤਾਹਠ 'ਚ ਸੋਨਾ ਲੱਭਿਆ ਗਿਆ ਸੀਗਾ ਤੇ ਉਦੋਂ ਬਾਅਦ ਇਹਨੇ ਜਿਹੜੀ ਸਟੇਟ ਆ ਕੁਈਨਜ਼ਲੈਂਡ, ਉਹਦੀ ਜਿਹੜੀ ਇਕੋਨਮੀ ਕਹਿ ਦਿੰਦੇ ਆ, ਉਹਨੂੰ ਚੰਗਾ ਚੰਗਾ ਮੋਢਾ ਲਾਇਆ। ਮੋਢਾ ਤਾਂ ਕੀ, ਦੋਨੇ ਮੋਢੇ ਲਾਏ। ਉਦੋਂ ਬਾਅਦ ਉਰੇ ਕਾਰੋਬਾਰ ਵਧਿਆ, ਮਾਈਨਿੰਗ ਵਧੀ ਤੇ ਆਪਾਂ ਜਿਹੜੀ ਮੈਰੀਬੋਰੋ ਦੀ ਵੀਡੀਓ 'ਚ ਗੱਲ ਕੀਤੀ ਸੀ ਵੀ ਬੰਦਰਗਾਹ 'ਤੇ ਕਾਮੇ ਉਤਰਦੇ ਸੀ, ਉਹ ਆਹ ਸ਼ਹਿਰ 'ਚ ਮਾਈਨਾਂ 'ਚ ਕੰਮ ਕਰਨ ਆਉਂਦੇ ਸੀਗੇ Gympie 'ਚ। ਇੱਥੇ ਇੱਕ ਗੋਲਡ ਮਾਈਨ ਮਿਊਜ਼ੀਅਮ ਬਣਿਆ ਹੋਇਆ, ਉੱਥੇ ਇਹਨਾਂ ਦੀ ਸਾਰੀ ਮਸ਼ੀਨਰੀ ਜਿਹੜੀ ਵੀ ਮਾਈਨਿੰਗ 'ਚ ਵਰਤੀ ਗਈ ਅਤੇ ਜਿਹੜੇ ਉੱਥੇ ਕੰਮ ਕੰਮ ਕਰਦੇ ਸੀ ਉਹਨਾਂ ਦਾ ਰਹਿਣ ਸਹਿਣ ਕਿਵੇਂ ਸੀ, ਉਹਨਾਂ ਦੇ ਘਰ ਰੱਖੇ ਹੋਏ, ਉਹਨਾਂ ਦੀ ਡੰਮੀਆਂ ਜਿਹੀਆਂ ਬਣਾ ਕੇ ਅਤੇ ਬਾਕੀ ਮਸ਼ੀਨਰੀ ਰੱਖੀ ਸਾਰੀ ਪੁਰਾਣੀ ਉਵੇਂ ਸਾਂਭ ਕੇ ਇਹਨਾਂ ਦੀ। ਅਤੇ ਉਹਦੇ ਵਿੱਚ ਅੱਗੇ ਜਾ ਕੇ ਇੱਕ ਆਪਣੇ ਲਈ ਵੀ ਖਾਸ ਚੀਜ਼ਾਂ ਦੇਖਣ ਵਾਲੀ ਤੁਹਾਨੂੰ ਦਿਖਾਉਂਦੇ ਹਾਂ ਅਤੇ ਆਜੋ ਦੇਖਦੇ ਹਾਂ ਅੱਗੇ ਜਾ ਕੇ। ਇਹ ਮਿਊਜ਼ੀਅਮ 'ਚ ਜਦੋਂ ਆਪਾਂ ਅੰਦਰ ਵੜਦੇ ਅਤੇ ਆਪਣਾ ਸਵਾਗਤ ਕਰਦੇ ਇਹਨਾਂ ਦੇ ਆਹ ਮਿੱਟੀ ਪਾ ਕੇ ਰੱਖੇ ਹੋਏ ਪੰਜ ਛੇ ਪੀਪੇ ਜਿਹੇ। ਇਹਨਾਂ ਦਾ ਧਰਨ ਦਾ ਜਿਹੜਾ ਮਤਲਬ ਆ, ਉਹ ਇਹਨਾਂ ਦਾ ਇੱਥੇ ਸਟੈਪ ਵੀ ਲਿਖੇ ਹੋਏ। ਇਹ ਮਿੱਟੀ ਦੇ ਵਿੱਚ ਸੋਨਾ ਅੱਜ ਵੀ ਮਿਲਦਾ। ਇਹਨਾਂ ਦੇ ਸਟੈਪ ਲਿਖੇ ਹੋਏ ਵੀ ਕਿਵੇਂ ਕਿਵੇਂ ਕੱਢ ਸਕਦੇ ਹੋ, ਟਰੇਆਂ ਰੱਖੀਆਂ ਹੋਈਆਂ ਵੀ ਪਾਣੀ 'ਚੋਂ। ਇਹਨਾਂ ਦਾ ਹੈਗਾ ਮਿੱਟੀ ਚੱਕ ਲਓ ਅਤੇ ਉਹਨੂੰ ਐਵੇਂ ਐਵੇਂ ਛਾਣੀ ਜਾਂਦੇ। ਹੈਗਾ ਸਬਰ ਵਾਲਾ ਕੰਮ ਆ, ਜੇ ਕਿਸੇ 'ਚ ਹੈਗਾ ਇੱਕ ਦੋ ਬੂੰਦਾਂ ਜਿਹੀਆਂ ਕੱਢ ਸਕਦਾ ਸੋਨੇ ਦੀਆਂ, ਬਾਹਲਾ ਤਾਂ ਕੀ ਨਿਕਲਣਾ। ਅਤੇ ਬਾਕੀ ਚਲੋ ਅੱਗੇ ਜਾ ਕੇ ਦੇਖਦੇ ਹੋਰ ਕੀ ਕੀ ਰੱਖਿਆ ਹੋਇਆ। ਸੋਨਾ ਤਾਂ ਸਾਨੂੰ ਕੀ ਲੱਭਣਾ। ਆ ਜਾਓ। ਇਹ ਜਿਹੜਾ ਪਹਿਲਾ ਕਮਰਾ ਇਹਨਾਂ ਦਾ ਬਣਾਇਆ ਹੋਇਆ, ਇੱਥੇ ਸਾਰੀ ਸਟੋਰੀ ਦੱਸੀ ਹੋਈ ਕਦੋਂ ਬੰਦਿਆਂ ਨੂੰ ਗੋਲਡ ਲੱਭਿਆ, ਕਿਵੇਂ ਉਹਨਾਂ ਨੇ ਮਾਈਨਿੰਗ ਸ਼ੁਰੂ ਕੀਤੀ। ਅਤੇ ਇਹ ਉਹਨਾਂ ਦੇ ਉਹ ਰੱਖੇ ਹੋਏ ਮਿੱਟੀ ਦੇ ਪੱਥਰਾਂ ਦੇ ਸੈਂਪਲ ਜਿਨ੍ਹਾਂ ਦੇ ਵਿੱਚ ਸੋਨਾ ਆਪਾਂ ਦੇਖ ਸਕਦੇ ਹਾਂ।
ਇਹ ਬੰਦਾ ਜਿਹਦਾ ਆਹ ਛੋਟਾ ਜਿਹਾ ਬੁੱਤ ਬਣਾ ਕੇ ਰੱਖਿਆ ਹੋਇਆ, ਇਹਦਾ ਨਾਮ ਹੈਗਾ ਜੇਮਸ ਨੈਸ਼। ਇਹਨੇ ਸੋਲਾਂ ਅਕਤੂਬਰ ਅਠਾਰਾਂ ਸੌ ਸਤਾਹਠ ਨੂੰ ਇੱਥੋਂ ਮੈਰੀਬੋਰੋ ਦੀ ਪੁਲਿਸ ਨੂੰ ਜਾ ਕੇ ਰਿਪੋਰਟ ਕੀਤਾ ਸੀ ਵੀ ਮੈਨੂੰ Gympie ਦੇ ਵਿੱਚ ਸੋਨਾ ਲੱਭਿਆ, ਅਤੇ ਉਦੋਂ ਬਾਅਦ ਬਸ ਫਿਰ ਇੱਥੇ ਮਾਈਨਿੰਗ ਸ਼ੁਰੂ ਹੋ ਗਈ। ਇਸ ਇਹਨਾਂ ਦੇ ਬਾਕੀ ਉਰੇ ਸਾਰੀਆਂ ਚੀਜ਼ਾਂ ਦੇ ਛੋਟੇ ਛੋਟੇ ਮਾਡਲ ਜਿਹੇ ਬਣਾ ਕੇ ਰੱਖੇ ਹੋਏ ਵੀ ਕਿਵੇਂ ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤੀਆਂ ਗਈਆਂ, ਕਿਹੜੇ ਕਿਹੜੇ ਸੰਦ ਭਾਂਡੇ ਇਹਨਾਂ ਨੇ ਵਰਤੇ ਗੋਲਡ ਆਪਣੀ ਮਿੱਟੀ ਦੇ ਵਿੱਚੋਂ ਸੋਨਾ ਕੱਢਣ ਨੂੰ। ਇਹ ਇਹਨਾਂ ਦਾ ਬਣਾਇਆ ਹੋਇਆ ਛੋਟਾ ਮਾਡਲ ਜਿਹੜਾ ਵੀ ਜਦੋਂ ਸੋਨੇ ਦੀ ਮਾਈਨ ਦੇ ਜਿਹੜੀ ਥੱਲੇ ਮਾਈਨ 'ਚ ਬੰਦੇ ਕੰਮ ਕਰਦੇ ਸੀਗੇ, ਐਵੇਂ ਦੇ ਡੱਬੇ ਹੁੰਦੇ ਸੀ ਜਿਹੜੇ ਉਹ ਭਰ ਦਿੰਦੇ ਸੀ ਮਿੱਟੀ ਨਾਲ, ਜਿਹਦੇ ਵਿੱਚ ਸੋਨਾ ਨਿਕਲਦਾ ਸੀ। ਅਤੇ ਉਦੋਂ ਬਾਅਦ ਇਹਨਾਂ ਦਾ ਵਰਕਿੰਗ ਮਾਡਲ ਬਣਾਇਆ ਹੋਇਆ ਛੋਟਾ ਜਿਹਾ, ਉਹ ਆਪਾਂ ਨੂੰ ਪਤਾ ਲੱਗਦਾ ਵੀ ਲਿਫਟ ਬਣਾਈ ਸੀ ਉਦੋਂ, ਉਹਦੇ ਵਿੱਚ ਉਵੇਂ ਡੱਬੇ ਉੱਪਰ ਆ ਜਾਂਦੇ ਸੀ ਜਿਹੜੇ ਭਰ ਭਰ ਭੇਜਦੇ ਸੀ, ਖਾਲੀ ਥੱਲੇ ਚਲੇ ਜਾਂਦੇ ਸੀਗੇ। ਇਹ ਆ। ਅਤੇ ਦੂਜੇ ਪਾਸੇ ਨਾਲ ਇਹ ਬਣਿਆ ਹੋਇਆ ਜਿਹੜਾ ਉਹ ਸੀ ਸੋਨਾ ਕੱਢਦੇ ਸੀ ਜਦੋਂ ਮਿੱਟੀ 'ਚੋਂ, ਇਹ ਉਹ ਪੱਥਰ ਭੰਨਦੀ ਹੈ ਮਸ਼ੀਨ, ਉਹਦਾ ਛੋਟਾ ਮਾਡਲ ਬਣਿਆ ਹੋਇਆ, ਇਹਦੇ ਨਾਲ ਦੀ ਵੱਡੀ ਵੀ ਹੈਗੀ ਆ। ਆ ਜਾਓ ਅੱਗੇ ਦੇਖਦੇ ਹਾਂ ਹੋਰ ਕੀ ਕੀ ਦਿਖਦਾ ਆਪਾਂ ਨੂੰ। ਇੱਥੇ ਇਹਨਾਂ ਨੇ ਦਿਖਾਇਆ ਹੋਇਆ ਜਿਹੜਾ Gympie ਟਾਈਮਜ਼ ਅਖਬਾਰ ਨਿਕਲਦਾ ਸੀ, ਉਹਦੀ ਹਿਸਟਰੀ ਦੇ ਨਾਲ ਨਾਲ ਉਹਦੀਆਂ ਸਾਰੀਆਂ ਪ੍ਰਿੰਟਿੰਗ ਪ੍ਰੈਸ ਮਸ਼ੀਨਾਂ ਕਿਵੇਂ ਕਿਵੇਂ ਕਿਹੜੇ ਕਿਹੜੇ ਸਾਲ 'ਚ ਕਿਹੜੀ ਕਿਹੜੀ ਵਰਤੀ ਗਈ ਹੈ। ਨਾਲ ਇੱਧਰ ਇਹਨਾਂ ਦੇ ਰੱਖੇ ਹੋਏ ਲੈਟਰ ਜਿਹੜੇ ਮਸ਼ੀਨਾਂ 'ਚ ਪਾਏ ਜਾਂਦੇ ਸੀ ਪ੍ਰਿੰਟ ਕਰਨ ਲਈ। ਸਾਰੀਆਂ ਮਸ਼ੀਨਾਂ ਦੀ ਡਿਵੈਲਪਮੈਂਟ ਦਿਖਾਈ ਹੋਈ ਵੀ ਕਿਹੜੀ ਪਹਿਲਾਂ ਕਿਵੇਂ ਪ੍ਰ ਪ੍ਰਿੰਟ ਹੁੰਦੇ ਸੀ, ਉਦੋਂ ਬਾਅਦ ਕਿਵੇਂ, ਕਿਹੜੇ ਕਿਹੜੇ ਸਾਲਾਂ ਦੇ ਹਿਸਾਬ ਨਾਲ। ਆ ਜਾਓ ਅੱਗੇ ਦੇਖਦੇ। ਇਹ ਇੱਥੇ ਬਣਾਈ ਹੋਈ ਇਹਨਾਂ ਦੀ ਸਕੂਲ ਦੀ ਬਿਲਡਿੰਗ ਅਤੇ ਆਫਿਸ ਬਣਿਆ ਹੋਇਆ ਪਿੱਛੇ, ਉਹਦੇ ਵਿੱਚ ਸਾਰਾ ਇਹਨਾਂ ਟਾਈਪਰਾਈਟਰ ਜੇ, ਕਿਤਾਬਾਂ ਕਤੂਬਾਂ ਪਈਆਂ। ਇਹ ਬਣਿਆ ਹੋਇਆ ਕਲਾਸਰੂਮ। ਅਤੇ ਦੂਜੀ ਜਿਹੜੀ ਵਧੀਆ ਗੱਲ ਇਹ ਲੋਕਾਂ ਦੀ ਆਪਾਂ ਮੰਨਦੇ ਹਾਂ ਵੀ ਸਾਰੀਆਂ ਚੀਜ਼ਾਂ ਅਸਲੀ ਪ੍ਰੀਜ਼ਰਵ ਕਰਕੇ ਰੱਖੀਆਂ ਹੋਈਆਂ, ਕੋਈ ਬਾਅਦ 'ਚੋਂ ਉਹਨਾਂ ਦੀ ਸ਼ਕਲ ਦੇ ਕੇ ਨਹੀਂ ਬਣਾਈਆਂ ਹੋਈਆਂ। ਸਾਰੀਆਂ ਜਿਹੜੀਆਂ ਬੋਲਾਂ ਪਈਆਂ ਖੇਡਣ ਵਾਲੀਆਂ ਉਹ ਸਮੇਂ ਦੇ ਉੱਪਰ, ਉਹ ਵੀ ਸਾਂਭੀਆਂ ਹੋਈਆਂ, ਬੈਟ ਪਏ, ਰੈਕਟ ਪਏ ਅਤੇ ਭਰਿੰਡਾਂ ਦਾ ਖੱਖਰ ਸਾਂਭਿਆ ਹੋਇਆ ਐਡਾ ਵੱਡਾ, ਆਲ੍ਹਣੇ ਦੇ ਵਿੱਚ ਆਂਡੇ ਦਿਖਾਏ ਹੋਏ ਉਵੇਂ। ਬਾਕੀ ਉਦੋਂ ਦੇ ਪੈੱਨ, ਸਲੇਟ ਪੈੱਨ, ਉਹ ਪੈੱਨ ਪੈਨਸਲਾਂ, ਕਾਪੀਆਂ ਪਈਆਂ ਲਿਖੀਆਂ ਹੋਈਆਂ ਉਦੋਂ ਦੀਆਂ ਹੀ।
ਉਹ ਮੈਡਮ ਦੀ ਵਰਦੀ ਦਿਖਾਈ ਹੋਈ ਜਿਹੜੀ ਉਸ ਸਮੇਂ ਦੀ, ਇੱਧਰ ਜਵਾਕਾਂ ਦੀਆਂ ਦਿਖਾਈ ਹੋਈਆਂ ਉਦੋਂ ਦੀਆਂ ਲੱਭ ਕੇ ਕਿਸੇ ਤੋਂ ਇਹਨਾਂ ਦੀਆਂ ਸਾਂਭ ਕੇ ਰੱਖੀਆਂ ਹੋਈਆਂ ਜਵਾਕਾਂ ਦੀਆਂ ਵਰਦੀਆਂ। ਇਹ ਜਿਹੜਾ ਆਪਾਂ ਕਲਾਸਰੂਮ ਦੇਖ ਰਹੇ ਸੀਗੇ, ਉਹਦੇ 'ਚ ਇਹਨਾਂ ਦੇ ਇੱਥੇ ਲਿਖ ਕੇ ਲਾਏ ਹੋਏ ਅਠਾਰਾਂ ਸੌ ਉਣਾਸੀ ਦੇ ਟੀਚਰਾਂ ਦੇ ਰੂਲ। ਜੇ ਕਿਸੇ ਨੇ ਹੌਲੀ ਹੌਲੀ ਪੜ੍ਹਨੇ ਤਾਂ ਵੀ ਪੜ੍ਹ ਲਿਓ। ਅਤੇ ਬਾਕੀ ਜਿਹੜਾ ਆਪਾਂ ਕਹਿੰਦੇ ਇਹਨਾਂ ਦੀ ਸੁਸਾਇਟੀ 'ਚ ਖੁੱਲ੍ਹ ਜ਼ਿਆਦਾ ਅੱਜ ਦੇ ਸਮੇਂ। ਅਠਾਰਾਂ ਸੌ ਉਣਾਸੀ ਦਾ ਇਹਨਾਂ ਦਾ ਇੱਕ ਰੂਲ ਸੀਗਾ, women teachers who marry or engage in unseemly conduct will be dismissed. ਵੀ ਜਿਹੜੀਆਂ ਵੀ ਕੁੜੀਆਂ ਟੀਚਰ ਨੇ ਉਹ ਬਿਨਾਂ ਮਰਜ਼ੀ ਤੋਂ ਵਿਆਹ ਕਰਾਉਂਦੀਆਂ ਜਾਂ ਮੰਗਣਾ ਕਰਾਉਂਦੀਆਂ ਆਪਦਾ ਕਿਸੇ ਨਾਲ ਵੀ, ਅਤੇ ਉਹਨਾਂ ਨੂੰ ਜਦੇ ਸਕੂਲ 'ਚੋਂ ਬਰਖਾਸਤ ਜਾਂ ਆਪਾਂ ਕਹਿ ਦਿੰਦੇ ਵੀ ਕੱਢ ਦਿੱਤਾ ਜਾਊਗਾ। ਇਹ ਉਦੋਂ ਦੇ ਇਹਨਾਂ ਦੇ ਰੂਲ ਨੇ। ਅੱਜ ਆਪਾਂ ਆਪਣੇ ਬੜਾ ਰੌਲਾ ਪੈਂਦਾ ਵੀ ਗੋਰੇ ਗੋਰਿਆਂ ਕੋਲ ਪਾਬੰਦੀਆਂ ਨਹੀਂ ਲਾਉਂਦੇ ਗੋਰੇ ਆਪਦੇ ਜਵਾਕਾਂ 'ਤੇ ਜਾਂ ਕਿਤੇ ਵੀ ਲਾ ਲਓ। ਇਹ ਹੁਣ ਪਤਾ ਨਹੀਂ ਵੀ ਕਦੋਂ ਇਹ ਚੀਜ਼ਾਂ ਸ਼ੁਰੂ ਹੋਈਆਂ, ਪਹਿਲਾਂ ਤਾਂ ਇਹ ਵੀ ਆਪਣੇ ਵਾਂਗੂ ਹੀ ਜਿਉਂਦੇ ਸੀ। ਜਿਹੜਾ ਆਪਾਂ ਦੇਖ ਰਹੇ ਮਿਊਜ਼ੀਅਮ, ਇੱਥੇ ਇਹਨਾਂ ਦੇ ਜਿਵੇਂ ਆਪਾਂ ਆਲੇ ਦੁਆਲੇ ਦੇਖ ਰਹੇ ਸਾਰੇ ਘਰ ਜੇ ਸਾਂਭੇ ਹੋਏ, ਉਹਨਾਂ ਦੀ ਉਵੇਂ ਦੀ ਰਿਹਾਇਸ਼ ਦਿਖਾਈ ਹੋਈ, ਜਿਹੜੇ ਉਦੋਂ ਇੱਥੇ ਕੰਮ ਹੀ ਕੰਮ ਕਰਦੇ ਸੀ ਉਹਨਾਂ ਨੂੰ ਕੀ ਕੀ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ, ਕਿਵੇਂ ਉਹਨਾਂ ਦੇ ਘਰ ਅੰਦਰੋਂ ਦੀਂਹਦੇ ਸੀ, ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤਦੇ ਸੀਗੇ। ਤਾਂ ਆਪਾਂ ਇਕੱਲੇ ਇਕੱਲੇ ਘਰ 'ਚ ਜਾ ਕੇ ਦੇਖ ਦੇਖ ਰਹੇ, ਨਾਲੇ ਤੁਹਾਨੂੰ ਦਿਖਾਉਂਦੇ। ਆ ਜਾਓ। ਜਿਵੇਂ ਆਹ ਕਿਸੇ ਦਾ ਹੈਗਾ ਫਿਸ਼ਰਸ ਹਾਊਸ, ਇਹ ਉਦੋਂ ਦੇ ਦਿਖਾਏ ਹੋਏ। ਕਿਸੇ ਦਾ ਜਵਾਕਾਂ ਵਾਲਾ ਕਮਰਾ, ਇਹ ਉਹਦੀਆਂ ਫੈਮਿਲੀ ਦੀਆਂ ਫੋਟੋਆਂ ਜਿਹੜੇ ਬੰਦੇ ਦਾ ਇਹ ਘਰ ਸੀਗਾ। ਇਹ ਉਹਨਾਂ ਦੀ ਰਸੋਈ, ਡਾਈਨਿੰਗ ਟੇਬਲ ਰੱਖਿਆ ਹੋਇਆ ਐਵੇਂ। ਉਹ ਵੀ ਕਮਰਾ ਐਵੇਂ ਦਾ ਬਾਹਰੋਂ ਦੀਂਹਦਾ।
ਚਲੋ ਆਓ ਅੱਗੇ ਜਾ ਕੇ ਦੇਖਦੇ ਹੋਰ ਕੀ ਹੈ। ਇਹ ਹੁਣ ਆਪਾਂ ਜਿਹੜਾ ਸ਼ੈੱਡ ਦੇਖ ਰਹੇ, ਸਿਰਫ ਮਾਈਨ ਨਾਲ ਰਿਲੇਟਡ ਚੀਜ਼ਾਂ ਲਈ ਬਣਾਇਆ ਹੋਇਆ ਇਹਨਾਂ ਦਾ। ਜਿਵੇਂ ਪਿੱਛੇ ਬੰਦਾ ਦੀਂਦਾ ਆਪਾਂ ਨੂੰ ਵੀ ਦਿਖਾਇਆ ਹੋਇਆ ਇਹਨਾਂ ਦਾ ਡਰਿਲਿੰਗ ਕਿਵੇਂ ਕਰਦੇ ਸੀ ਧਰਤੀ ਦੇ ਥੱਲੇ। ਅਤੇ ਉਦੋਂ ਬਾਅਦ ਜਿਹੜੀ ਮਸ਼ੀਨਰੀ, ਜਿਵੇਂ ਆਹ ਡੱਬੇ ਜਿਹੇ ਬਣਾਏ ਹੋਏ ਰੇਲ ਦੇ, ਜਿਨ੍ਹਾਂ ਦੇ ਵਿੱਚ ਫਿਰ ਉਹ ਪੱਥਰ ਜਿਹੜਾ ਧਰਤੀ ਥੱਲੋਂ ਮਾਈਨ ਚੋਂ ਲਿਆ ਕੇ ਉੱਪਰਲੇ ਪਾਸੇ ਲਿਆਂਦਾ ਜਾਂਦਾ ਸੀ, ਫਿਰ ਉਹ ਜਿਹੜੀਆਂ ਪਿੱਛੇ ਮਸ਼ੀਨਾਂ ਦੀਂਦੀਆਂ ਆਪਾਂ ਨੂੰ, ਉਹਨਾਂ ਦੇ ਵਿੱਚ ਭੰਨ ਕੇ ਉਦੋਂ ਬਾਅਦ ਸੋਨਾ ਕੱਢਦੇ ਸੀ ਉਹਦੇ ਵਿੱਚੋਂ। ਇਹ ਸਾਰੀ ਮਸ਼ੀਨਰੀ ਜਿੰਨੀ ਵੀ ਆਪਾਂ ਦੇਖ ਰਹੇ ਹਾਂ, ਇਹ ਉਸ ਸਮੇਂ ਇਹਦੇ ਵਿੱਚ ਮਾਈਨ 'ਚ ਵਰਤੀ ਜਾਂਦੀ ਸੀ। ਇਹ ਉਹ ਅਸਲ ਸਾਰੀ ਅਸਲੀ ਮਸ਼ੀਨਾਂ ਨੇ ਜਿਹੜੀਆਂ ਵਰਤੀਆਂ ਗਈਆਂ ਨੇ ਮਾਈਨ ਦੇ ਵਿੱਚ। ਇੱਥੇ ਇਹਨਾਂ ਦਾ ਇੱਕ ਛੋਟਾ ਜਿਹਾ ਮਾਡਲ ਬਣਾਇਆ ਹੋਇਆ ਵੀ ਕਿਵੇਂ ਮਿੱਟੀ ਦੇ ਵਿੱਚ ਪਾਣੀ ਪਾ ਕੇ ਉਹਨੂੰ ਛਾਣਦੇ ਸੀਗੇ ਵੱਡੇ ਲੈਵਲ 'ਤੇ ਜਦੋਂ ਗੋਲਡ ਕੱਢਦੇ ਸੀ ਜਾਂ ਹੋਰ ਮੈਟਲ ਜਿਹੜੇ ਵੀ ਮਿੱਟੀ 'ਚੋਂ ਨਿਕਲਦੇ। ਉੱਥੇ ਜਿਵੇਂ ਮਿੱਟੀ ਪਾ ਕੇ ਬਸ ਪਾਣੀ ਛੱਡ ਦਿੰਦੇ ਸੀ, ਉਹ ਹੌਲੀ ਹੌਲੀ ਅੱਡ ਅੱਡ ਸਟੈਪਾਂ 'ਤੇ ਹੁੰਦੀ ਮਿੱਟੀ ਛਾਣੀ ਜਾਂਦੀ ਸੀ ਅਤੇ ਆਪਦੇ ਆਪੇ ਜਿਹੜੇ ਭਾਰੀ ਚੀਜ਼ਾਂ ਉਹ ਐਵੇਂ ਜਿਹੜੇ ਆਹ ਬਣਾਏ ਹੁੰਦੇ ਸੀ ਇਹਨਾਂ ਦੇ ਵਿੱਚ ਸਟੈਪ, ਉਹਨਾਂ ਦੇ ਵਿੱਚ ਫਸ ਜਾਂਦੀਆਂ ਸੀ ਵਿੱਚ ਸੋਨਾ ਜਾਂ ਹੋਰ ਮੈਟਲ। ਅਤੇ ਬਾਕੀ ਇਹ ਸੀ ਸਾਡੀ ਅੱਜ ਦੀ ਵੀਡੀਓ ਗੋਲਡ ਮਾਈਨ ਬਾਰੇ। ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ।